ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਮਨੋਕਾਮਨਾ ਸੰਪੂਰਨ ਕਰਕੇ ਤੁਹਾਨੂੰ ਬੁਰੀਆਂ ਸ਼ਕਤੀਆਂ, ਬੁਰੇ ਵਿਚਾਰਾਂ ਅਤੇ ਮਾੜੇ ਕੰਮਾਂ ਤੋਂ ਬਚਾ ਕੇ ਰੱਖੇ। ਅੱਜ ਦੀ ਜਿਹੜੀ ਮੇਰੀ ਇਹ ਵੀਡੀਓ ਹੈ, ਕਿਉਂਕਿ ਦੇਖੋ, ਦੀਵਾਲੀ ਦੇ ਦਿਨਾਂ ਦੇ ਵਿੱਚ ਇੱਕ ਆਪਾਂ ਨੂੰ ਡਰ ਹੁੰਦਾ, ਇੱਕ ਭੈ ਹੁੰਦਾ, ਉਹਦੇ ਕਰਕੇ ਵੀ ਹਨਾ ਆਪਾਂ ਕਾਫੀ ਜ਼ਿਆਦਾ ਹਨਾ ਨਾਮ ਜਪਦੇ ਆਂਗੇ, ਕਹਿੰਦੇ ਸਿਮਰਨ ਕਰਦੇ ਆਂਗੇ ਹਨਾ। ਦੇਖੋ, ਅਕਸਰ ਤੁਸੀਂ ਦੇਖਿਆ ਹੋਣਾ ਵੀ ਦੀਵਾਲੀ ਦੇ ਦਿਨਾਂ ਦੇ ਵਿੱਚ ਚੁਰਸਤਿਆਂ ਦੇ ਵਿੱਚ ਜਾਂ ਲੋਕਾਂ ਘਰਾਂ ਦੇ ਵਿੱਚ ਜਾਂ ਗੇਟਾਂ ਦੇ ਅੱਗੇ ਹਨਾ ਕਾਫੀ ਜ਼ਿਆਦਾ ਟੂਣੇ ਕੀਤੇ ਜਾਂਦੇ ਨੇ। ਟੂਣੇ ਕਿਉਂ ਕੀਤੇ ਜਾਂਦੇ ਨੇ? ਕਿਉਂਕਿ ਜਿਹੜੀ ਦੀਵਾਲੀ ਹੁੰਦੀ ਹੈ, ਇਹ ਮੱਸਿਆ ਦੀ ਕਾਲੀ ਰਾਤ ਨੂੰ ਮਨਾਈ ਜਾਂਦੀ ਸੀ। ਚਲੋ, ਹੌਲੀ ਹੌਲੀ ਬਦਲਦਾ ਬਦਲਦਾ ਮੱਸਿਆ ਦੀ ਰਾਤ ਹੁੰਦੀ ਜਿਹੜੀ, ਉਦੋਂ ਚੰਨ ਦੇਖੋ ਦਿਖਾਈ ਨਹੀਂ ਦਿੰਦਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਇਸ ਰਾਤ ਨੂੰ ਜਿਹੜੇ ਤਾਂਤਰਿਕ ਹੁੰਦੇ ਆ, ਉਹ ਆਪਦੇ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ, ਜਿੰਨੇ ਵੀ ਹਨਾ ਤਾਂਤਰਿਕ ਹੁੰਦੇ ਨੇ, ਉਹ ਮੱਸਿਆ ਦੀ ਕਾਲੀ ਰਾਤ ਨੂੰ ਹੀ ਆਪਣੀ ਤੰਤਰ ਕਰਦੇ। ਕਿਉਂਕਿ ਜਿਹੜੇ ਮੇਰੇ ਭੈਣ ਭਰਾ ਹਨਾ ਥੋੜਾ ਬਹੁਤਾ ਇਸ ਚੀਜ਼ ਬਾਰੇ ਜਾਣੂ ਨੇਗੇ, ਉਹਨਾਂ ਨੂੰ ਪਤਾ ਹੈਗਾ ਵੀ ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਨੇ, ਦੇਖੋ, ਉਹਨਾਂ ਦਾ ਜਿਹੜਾ ਸੰਬੰਧ ਹੈ ਉਹ ਰਾਤ ਦੇ ਨਾਲ ਹੀ ਹੈ। ਅਕਸਰ ਜਦੋਂ ਆਪਾਂ ਛੋਟੇ ਹੁੰਦੇ ਸੀ, ਆਪਾਂ ਨੂੰ ਮਾਂ-ਬਾਪ ਕਹਿੰਦੇ ਹੁੰਦੇ ਸੀ ਵੀ ਬਾਹਰ ਨਾ ਜਾਇਓ ਹਨਾ ਰਾਤ ਨੂੰ, ਉੱਥੇ ਭੂਤਾਂ ਦਾ ਵਾਸ ਹੈ। ਦੇਖੋ, ਕਈ ਚੀਜ਼ਾਂ ਜਗ੍ਹਾ ਤੇ ਆਪਾਂ ਨੂੰ ਕਹਿੰਦੇ, ਜਿਵੇਂ ਕਿ ਸਿਵਿਆਂ ਵੱਲ ਕਹਿੰਦੇ ਨੇ ਵੀ ਜਾਇਓ ਨਾ ਰਾਤ ਨੂੰ ਹਨਾ, ਜਾਂ ਦੁਪਹਿਰੇ ਨਾ ਜਾਇਓ। ਦੇਖੋ, ਇਹ ਸਮਾਂ ਹੁੰਦਾ ਹੈ ਜਿਹੜਾ ਹਨਾ, ਪਤਾ ਨਹੀਂ, ਦੇਖੋ ਭਾਈ, ਇਹ ਨਹੀਂ ਝੁਠਲਾ ਸਕਦੇ ਵੀ ਜਾਦੂ ਟੂਣੇ ਜਾਂ ਤੰਤਰ ਮੰਤਰ ਹੁੰਦੇ ਨੇ ਜਾਂ ਨਹੀਂ ਹੁੰਦੇ ਹਨਾ। ਤੇ ਅਗਲੀ ਗੱਲ ਵੀ ਜਿਹੜੇ ਭੂਤ ਪ੍ਰੇਤ ਹੁੰਦੇ ਹੈਗੇ ਕਿ ਨਹੀਂ ਹੁੰਦੇ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਬਹੁਤ ਜੂਨਾਂ ਨੇ, ਜਿੰਨਾਂ ਦੀਆਂ ਜੂਨਾਂ ਵੀ ਹੈਗੀਆਂ ਨੇ, ਭੂਤਾਂ ਦੀਆਂ ਜੂਨਾਂ ਵੀ ਹੈਗੀਆਂ ਨੇ, ਪ੍ਰੇਤਾਂ ਦੀਆਂ ਜੂਨਾਂ ਵੀ ਹੈਗੀਆਂ ਨੇ। ਤੁਸੀਂ ਜਿਹੜੇ ਸੁਖਮਨੀ ਸਾਹਿਬ ਜੀ ਦਾ ਪਾਠ ਪੜ੍ਹਿਓ ਹਨਾ, ਤੁਹਾਨੂੰ ਸਾਰੀ ਚੀਜ਼ ਦਾ, ਜਿਹੜੇ ਕਹਿੰਦੇ ਨੇ ਸਾਧੂ ਸੰਤ ਨਹੀਂ ਹੁੰਦੇ, ਬ੍ਰਹਮ ਗਿਆਨੀ ਨਹੀਂ ਹੁੰਦੇ, ਤੁਹਾਨੂੰ ਹਰ ਇੱਕ ਚੀਜ਼ ਦਾ ਉਹਦੇ ਵਿੱਚੋਂ ਜਵਾਬ ਮਿਲੂਗਾ। ਜਿਹੜੀਆਂ ਇਹ ਬੁਰੀਆਂ ਸ਼ਕਤੀਆਂ ਨੇ, ਹਾਵੀ ਕਿੱਥੇ ਹੁੰਦੀਆਂ ਨੇ? ਹਾਵੀ ਹੁੰਦੀਆਂ ਨੇ ਇਹ ਜਿੱਥੇ ਕਿ ਸ਼ਰਾਬ, ਮੀਟ ਹਨਾ, ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਇਹਨਾਂ ਦਾ, ਜਿਹੜੇ ਭੂਤ ਪ੍ਰੇਤ ਨੇ, ਇਹਨਾਂ ਦੇ ਖਾਣਾ ਹੀ ਗੰਦਗੀ ਹੈ। ਦੇਖੋ, ਸ਼ਰਾਬ ਦੇ ਉੱਪਰ ਵੱਡੇ ਵੱਡੇ ਅੱਖਰਾਂ ਦੇ ਵਿੱਚ ਲਿਖਿਆ ਹੁੰਦਾ ਵੀ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਪਰ ਫਿਰ ਵੀ ਪਤਾ ਨਹੀਂ ਕਿਉਂ ਮੇਰੇ ਵੀਰ, ਅੱਜ ਕੱਲ ਤਾਂ ਮੇਰੀਆਂ ਭੈਣਾਂ, ਛੋਟੀ ਛੋਟੀਆਂ ਬੱਚੀਆਂ ਨੂੰ ਵੀ ਪਤਾ ਨਹੀਂ ਕੀ ਸ਼ੌਂਕ ਜਾਗ ਗਿਆ। ਦੇਖੋ, ਆਪਾਂ ਕਹਿੰਦੇ ਨੇ ਵੀ ਮੇਰੇ ਘਰ ਦੇ ਵਿੱਚ ਗਰੀਬੀ ਹੈ। ਗਰੀਬੀ ਦਾ ਮੇਨ ਕਾਰਨ ਨਸ਼ਾ ਹੈ। ਰੋਟੀ ਨਾਲ ਗਰੀਬੀ ਨਹੀਂ ਆਉਂਦੀ, ਗਰੀਬੀ ਆਉਂਦੀ ਹੈ ਨਸ਼ੇ ਦੇ। ਅੱਜ ਕੱਲ ਇਹਨਾਂ ਨਸ਼ਿਆਂ ਨੇ ਸਾਰਿਆਂ ਦੇ ਘਰ ਬਰਬਾਦ ਕਰ ਦਿੱਤੇ ਨੇਗੇ। ਛੋਟੇ ਛੋਟੇ ਬੱਚੇ, ਕੱਲਾ ਕੱਲਾ ਬੱਚਾ ਹੈ, ਉਹ ਵੀ ਨਸ਼ਿਆਂ ਤੇ ਲੱਗਿਆ ਹੋਇਆ। ਅੱਜ ਦੇ ਦਿਨ ਮੈਂ ਤੁਹਾਨੂੰ ਇੱਕ ਦੋ ਵਿਧੀਆਂ ਦੱਸੂੰਗੀ, ਉਹ ਤੁਸੀਂ ਜ਼ਰੂਰ ਕਰਿਓ। ਵਾਹਿਗੁਰੂ ਜੀ, ਮੈਂ ਇਹੀ ਅਰਦਾਸ ਕਰਦੀ ਹਾਂ ਕਿ ਤੁਹਾਡੀ ਜ਼ਰੂਰ ਸੁਣਨ। ਨਾਲੇ ਤਾਂ ਤੁਹਾਨੂੰ ਜਿਹੜਿਆਂ ਨੂੰ ਡਰ ਹੁੰਦਾ ਹੈ ਨਾ ਵੀ ਕਿਤੇ ਸਾਡੇ, ਆਪਾਂ ਨੂੰ ਆਮ ਹੁੰਦਾ, ਪਿੰਡਾਂ ਦੇ ਵਿੱਚ ਜ਼ਿਆਦਾ ਹੁੰਦਾ ਨਾ ਵੀ ਕਿਤੇ ਗੁਆਂਢੀ ਆਪਣੇ ਘਰੇ ਹਨਾ ਹੁੰਦਾ ਵੀ ਜਿਹੜਾ ਕੋਈ ਟੂਣਾ ਨਾ ਕਰ ਦੇਣ ਦੀਵਾਲੀ ਨੂੰ, ਕੋਈ ਪਿੰਡ ਦੇ ਵਿੱਚ ਆਪਣਾ ਕਿਸੇ ਨਾਲ ਬੈਰ ਵਿਰੋਧ ਹੁੰਦਾ, ਉਹ ਤੋਂ ਆਪਾਂ ਨੂੰ ਹੁੰਦਾ ਹੈ ਨਾ ਵੀ ਕਿਤੇ ਟੂਣਾ ਨਾ ਕਰ ਦੇਣ ਆਪਣੇ ਘਰ ਵਿੱਚ। ਕਈ ਵਾਰੀ ਇਹ ਹੁੰਦਾ ਵੀ ਹੈ ਹਨਾ, ਜਦੋਂ ਕਹਿੰਦੇ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਦੂਜਾ ਕਿਆ ਜਾਣੇ ਹਨਾ ਪੀੜ ਪਰਾਈ। ਕਈ ਨੂੰ ਇਦਾਂ ਦੀਆਂ ਚੀਜ਼ਾਂ ਉਹ ਲੱਗਦੀਆਂ ਨੇ, ਫਿਰ ਆਪਾਂ ਨੂੰ ਹੁੰਦਾ ਵੀ ਹਾਂ, ਕਾਸ਼ ਉਦੋਂ ਅਸੀਂ ਐਂ ਕਰ ਲਿਆ ਹੁੰਦਾ ਨਾ। ਮੈਂ ਪਹਿਲਾਂ ਵੀ ਕਿਹਾ, ਜਿਸ ਘਰ ਦੇ ਵਿੱਚ ਅੰਮ੍ਰਿਤਧਾਰੀ ਹੋ ਤੁਸੀਂ ਸਾਰੇ ਜਾਂ ਨਿਤਨੇਮ ਕਰਦੇ ਹੋ, ਉੱਥੇ ਇਹ ਚੀਜ਼ਾਂ ਬਿਲਕੁਲ ਨਹੀਂ ਆ ਸਕਦੀਆਂ, ਚਾਹੇ ਜਿੰਨੀਆਂ ਮਰਜ਼ੀ ਕੋਈ ਕੁਝ ਕਰੀ ਜਾਵੇ ਨਾ।
ਦੇਖੋ, ਤੰਤਰ ਮੰਤਰ ਜੇ ਆਪਾਂ ਕਹੀਏ ਵੀ ਮੇਰੇ ਘਰ ਦੇ ਵਿੱਚ ਕਿਸੇ ਨੇ ਨਿੰਬੂ ਰੱਖ ਤੇ ਕੁਝ ਹੋਰ ਕਰਤਾ ਹਨਾ, ਵੀ ਇਹਦੇ ਨਾਲ ਮੇਰੇ ਘਰ ਦਾ ਨੁਕਸਾਨ ਹੋ ਜਾਊਗਾ। ਦੇਖੋ, ਇਦਾਂ ਦੀਆਂ ਛੋਟੀਆਂ-ਮੋਟੀਆਂ ਚੀਜ਼ਾਂ ਦਾ ਕੁਝ ਨਹੀਂ ਹੁੰਦਾ। ਕਈ ਵਾਰੀ ਕੋਈ ਇਹ ਵੀ ਇੱਕ ਵਿੱਦਿਆ, ਤਾਂਤਰਿਕ ਜਿਹੜੀ ਕਰਦੇ ਨੇ, ਜਿਹੜੇ ਜਾਦੂ ਟੂਣੇ ਕਰਦੇ ਨੇ, ਇਹ ਵੀ ਇੱਕ ਵਿੱਦਿਆ ਹੈਗੀ। ਜਿਹੜਾ ਇਸ ਵਿੱਦਿਆ ਨੂੰ ਚੰਗੇ ਤਰੀਕੇ ਦੇ ਨਾਲ ਜਾਣਦਾ ਹੈਗਾ ਹਨਾ, ਉਹ ਇਸ ਚੀਜ਼ ਨੂੰ ਕਰ ਸਕਦਾ। ਜਿਹੜੇ ਕਿ ਪਿੰਡਾਂ ਦੇ ਵਿੱਚੋਂ ਆਮ ਬਾਬੇ ਬੂਬੇ ਬੈਠੇ ਹੁੰਦੇ ਨੇ, ਉਹਨਾਂ ਦੇ 100 ਦੇ ਵਿੱਚੋਂ ਇੱਕ ਅੱਧੇ ਦਾ ਕੰਮ ਪੂਰਾ ਹੋ ਜਾਂਦਾ, ਕਹਿੰਦੇ ਨੇ ਵੀ ਬਾਬਾ ਜੀ, ਬਾਬਾ ਜੀ, ਹਨਾ। ਦੇਖੋ, ਇਹ ਤਾਂਤਰਿਕ ਨਹੀਂ ਹੁੰਦੇ ਉਹ। ਜਿਹੜੇ ਜਾਦੂ ਟੂਣੇ ਮਤਲਬ ਕਿ ਪੂਰੀ ਸਖਤੀ ਦੇ ਨਾਲ ਕਰਦੇ ਨੇ, ਉਹ ਤਾਂਤਰਿਕ ਹੋਰ ਹੁੰਦੇ ਆ ਨਾ, ਜਿਨ੍ਹਾਂ ਨੇ ਵਿੱਦਿਆ ਪੂਰੀ ਪੜ੍ਹੀ ਹੋਈ ਹੁੰਦੀ ਹੈ, ਜਿਹੜੇ ਕਿ ਸਿਲੇ ਜਗਾਉਂਦੇ ਆ ਹਨਾ। ਐਂ ਮੇਰੇ ਚਾਚਾ ਜੀ ਨੇ ਮੈਨੂੰ ਹੱਸਣ ਲੱਗ ਗਏ, ਅਸੀਂ ਬੈਠੇ ਸੀ ਸਾਰੇ ਇਕੱਠੇ ਹੋਏ, ਐਂ ਗੱਲਾਂ ਚੱਲ ਪਈਆਂ ਵੀ ਹਨਾ ਤਾਂਤਰਿਕਾਂ ਦੀਆਂ। ਤੇ ਚਾਚਾ ਜੀ ਕਹਿੰਦੇ ਵੀ ਪਾਕਿਸਤਾਨ ਦੇ ਵਿੱਚ ਤਾਂ ਨਾ ਬਹੁਤ ਹਜ਼ਾਰ ਦੇ ਪੜ੍ਹੇ ਹੋਏ ਬਹੁਤ ਤਾਂਤਰਿਕ ਨੇ ਹਨਾ, ਫੇਰ ਤਾਂ ਉਹਨਾਂ ਨੂੰ ਹਨਾ ਆਪਣੇ ਨਾਲ ਲੜਾਈ ਕਰਨ ਦੀ ਲੋੜ ਹੀ ਨਹੀਂ ਸੀਗੀ, ਹੁਣ ਤਾਂ ਜੰਮੂ ਕਸ਼ਮੀਰ ਕਿੱਦਣ ਦਾ ਉਹ ਜਾਦੂ ਟੂਣੇ ਤੰਤਰ ਮੰਤਰ ਕਰਕੇ ਲੈ ਲੈਂਦੇ ਨਾ। ਮੈਂ ਇਹੀ ਤੁਹਾਨੂੰ ਸਮਝਾਉਣਾ ਚਾਹੁੰਦੀ ਆ ਵੀ ਦੇਖੋ, ਜੇ ਆਪਾਂ ਕਹੀਏ ਵੀ ਐਂ ਜਾਂ ਜਿਹੜੇ ਬਾਬੇ ਨੇ ਤੰਤਰ ਮੰਤਰ ਇਦਾਂ ਦੀ ਕੋਈ ਗੱਲ ਹੋ ਜੂ, ਇਹ 100 ਚੋਂ ਅਗਰ 100 ਇਹੋ ਜਿਹਾ ਬੰਦਾ ਹੈਗਾ ਤਾਂ ਉਹਦੇ ਚੋਂ ਇੱਕ ਬੰਦਾ ਤੁਸੀਂ ਲਾ ਲਓ ਵੀ ਜਿਹੜਾ ਪੂਰਾ ਇਸ ਚੀਜ਼ ਦੇ ਵਿੱਚ ਪ੍ਰਤੱਖ ਆ, ਜਿਹਨੂੰ ਪੂਰਾ ਇਸ ਚੀਜ਼ ਬਾਰੇ ਪਤਾ ਹੈਗਾ। ਦੇਖੋ, ਆਪਾਂ ਇਹ ਵੀ ਨਹੀਂ ਝੁਠਲਾ ਸਕਦੇ ਵੀ ਇਹ ਨਹੀਂ ਹੁੰਦਾ, ਕਿਉਂਕਿ ਮੈਂ ਬਹੁਤ ਛੋਟੀ ਸੀ, ਇਹ ਮੇਰੇ ਨਾਲ ਵੀ ਖੁਦ ਨਾਲ ਬੀਤ ਚੁੱਕਿਆ। ਸਾਡੇ ਰਿਸ਼ਤੇਦਾਰੀ ਦੇ ਵਿੱਚੋਂ ਅਸੀਂ ਰਿਸ਼ਤਾ ਕਰਵਾਇਆ ਸੀਗਾ ਤੇ ਰਸਤੇ ਦੇ ਵਿੱਚ ਨਾ ਉੱਥੇ ਟੂਣਾ ਕਰਿਆ ਪਿਆ ਸੀ। ਮੈਂ ਵੀ ਛੋਟੀ ਹੁੰਦੀ ਬਹੁਤ ਜ਼ਿਆਦਾ ਏਦਾਂ ਹੁੰਦੀ ਸੀ, ਮੈਂ ਕਿਸੇ ਚੀਜ਼ ਤੇ ਵਿਸ਼ਵਾਸ ਨਹੀਂ ਕਰਦੀ ਹੁੰਦੀ ਸੀ। ਮੈਂ ਜਾਂਦੀ ਜਾਂਦੀ ਨਾ ਉਹਦੇ ਵਿੱਚ ਲੱਤ ਮਾਰ ਗਈ। ਪਏ ਸੀ ਉੱਥੇ ਪਤਾ ਨਹੀਂ ਕੀ ਕੁਛ ਪਿਆ ਸੀ, ਨਿੰਬੂ ਵਗੈਰਾ, ਲੱਡੂ, ਲਾਲ ਕੱਪੜਾ ਹੈ ਜਾਂ ਕੁਛ ਹਨਾ। ਤੇ ਮੈਂ ਹਜੇ ਘਰ ਜਾ ਕੇ ਬੈਠੀ ਹੋਈ ਆ ਨਾ, ਮੈਂ ਬੜਾ ਰੋਈ ਨਾ ਰੋਈ, ਮੈਂ ਮਤਲਬ ਕਿ ਬਸ ਮੈਨੂੰ ਐ ਹੋਈ ਜਾਵੇ ਵੀ ਮੈਂ ਰੋਈ ਜਾਵਾਂ। ਉਸ ਤੋਂ ਬਾਅਦ ਮੈਂ ਉਦੋਂ 8th class ਦੇ ਵਿੱਚ ਸੀਗੀ ਹਨਾ। ਉਸ ਤੋਂ ਬਾਅਦ ਮੈਂ ਇੰਨੀ ਜ਼ਿਆਦਾ ਬਿਮਾਰ ਹੋਈ ਤੇ ਮੈਨੂੰ ਡਾਕਟਰਾਂ ਨੇ ਵੀ ਜਵਾਬ ਦਿੱਤਾ ਸੀਗਾ ਵੀ ਸ਼ਾਇਦ ਬਚੇ ਕੁੜੀ। ਚਲੋ ਵਾਹਿਗੁਰੂ ਜੀ ਨੇ ਹਨਾ, ਜਦੋਂ ਕਹਿੰਦੇ ਜਿਹਦੀ ਵਾਹਿਗੁਰੂ ਜੀ ਰੱਖ ਕਰਦੇ ਨੇ ਹਨਾ, ਉਹਨੂੰ ਕੁਝ ਵੀ ਨਹੀਂ ਹੁੰਦਾ ਹੈਗਾ। ਵੀ ਇਹ ਚੀਜ਼ਾਂ ਹੁੰਦੀਆਂ ਜ਼ਰੂਰ ਨੇ, ਪਰ ਇਹ ਨਹੀਂ ਹੈਗਾ ਵੀ ਹਰ ਇੱਕ ਜਗ੍ਹਾ ਹੁੰਦੀਆਂ ਨੇ ਹਨਾ। ਕਈ ਲੱਗਦੀਆਂ ਵੀ ਨੇ, ਕਈ ਨਹੀਂ ਵੀ ਲੱਗਦੀਆਂ ਹਨਾ। ਤੇ ਫਿਰ ਮੈਂ ਜਿਹੜਾ ਤੁਹਾਨੂੰ ਦੱਸਦੀ ਨੇ ਵੀ ਮੇਰੇ ਪਾਪਾ ਜੀ ਦੇ ਇੱਕ ਦੋਸਤ ਸੀਗੇ, ਉਹਨਾਂ ਨੇ ਇਹ ਚੀਜ਼ ਦੱਸੀ, ਕਹਿੰਦੇ ਵੀ ਪੁੱਤਰ, ਜਿਹਦਾ ਅੰਮ੍ਰਿਤ ਛਕਿਆ ਹੋਵੇ, ਵੀ ਪੰਜੇ ਬਾਣੀਆਂ ਦਾ ਨਿਤਨੇਮ ਨੇਮ ਕਰਦਾ ਹੋਵੇ, ਉਹਦੇ ਕੋਲੇ ਕੋਈ ਵੀ ਬੁਰੀ ਸ਼ਕਤੀ ਨਹੀਂ ਆ ਸਕਦੀ। ਚਾਹੇ ਜਿੱਦਾਂ ਕਿ ਬੀਬੀਆਂ ਤੁਸੀਂ ਆਮ ਦੇਖੀ ਹੋਣਗੀਆਂ ਹਨਾ, ਕਹਿੰਦੇ ਹੁੰਦੇ ਨੇ ਮੇਰੇ 'ਚ ਸ਼ਹੀਦ ਸਿੰਘ ਆ ਗਏ, ਵਾਲ ਖੋਲ੍ਹ ਲੈਂਦੀਆਂ ਨੇ, ਮੇਰੇ 'ਚ ਬੁਰੀ ਸ਼ਕਤੀ ਆ ਗਈ, ਮੇਰੇ 'ਚ ਇੱਦਾਂ। ਉਹ ਕਹਿੰਦੇ ਵੀ ਕਦੇ ਵੀ ਔਰਤ ਦੇ ਵਿੱਚ ਸ਼ਹੀਦ ਸਿੰਘ ਨਹੀਂ ਆਉਂਦੇ। ਚਾਹੇ ਕੋਈ ਜਿੰਨਾ ਮਰਜ਼ੀ ਕਹੀ ਜਾਂਦੀ ਵੀ ਮੇਰੇ 'ਚ ਸ਼ਹੀਦ ਸਿੰਘ ਆਉਂਦੇ ਨੇ, ਔਰਤ ਦੇ ਵਿੱਚ ਕਦੇ ਵੀ ਸ਼ਹੀਦ ਸਿੰਘ ਨਹੀਂ ਆਉਂਦੇ, ਕਿਉਂਕਿ ਉਹ ਬਹੁਤ ਸੁੱਚ ਭਾਲਦੇ ਹੁੰਦੇ ਆ ਨਾ। ਚਲੋ ਇਹ ਚੀਜ਼ਾਂ ਤਾਂ ਅਲੱਗ ਨੇਗੀਆਂ। ਆਪਾਂ ਅੱਜ ਦੀਵਾਲੀ ਤੇ ਆ ਜਾਈਏ ਵੀ ਆਪਾਂ ਚਲੋ ਦੀਵਾਲੀ ਨੂੰ ਜਿਹਦੇ ਮਨ ਦੇ ਵਿੱਚ ਵੀ ਡਰ ਹੈ ਨਾ, ਚਾਹੇ ਨਾ ਵੀ ਡਰ ਹੈ, ਇਹ ਮੈਂ ਅਲੱਗ ਤੋਂ ਵੀ ਵੀਡੀਓ ਪਾਈ ਹੈ। ਦੇਖ, ਇਹਦੇ ਨਾਲ ਪੋਜ਼ਿਟਿਵਿਟੀ ਵੀ ਆਉਂਦੀ ਆ ਘਰ ਦੇ ਵਿੱਚ। ਤੁਸੀਂ ਨੇ ਕੀ ਕਰਨਾ ਸਾਰੇ ਭੈਣ ਭਰਾ, ਇੱਕ ਤਾਂ ਜੇ ਤੁਹਾਡੇ ਘਰ ਗੁੱਗਲ ਦੀ ਧੂਫ ਜਿਹਨੂੰ ਆਪਾਂ ਕਹਿੰਦੇ ਆਪਣੇ ਅਖੰਡ ਪਾਠ ਸਾਹਿਬ ਵੇਲੇ ਆਪਾਂ ਹਨਾ ਲੈ ਕੇ ਆਉਣੇ ਹੁੰਦੇ ਆ, ਹੁਣ ਤਾਂ ਚਲੋ ਰਿਵਾਜ ਹੀ ਹਟਾਤਾ ਹਨਾ, ਪਹਿਲਾਂ ਲੈ ਕੇ ਆਉਂਦੇ ਹੁੰਦੇ ਸੀ। ਇਹਦੇ ਵਿੱਚ ਬਹੁਤ ਸੁੱਚਤਾ ਮੰਨੀ ਜਾਂਦੀ, ਕਿਉਂਕਿ ਉਹਦੇ ਵਿੱਚ ਦੇਸੀ ਘਿਓ, ਕਪੂਰ, ਚੀਨੀ, ਹੋਰ ਬਹੁਤ ਸਾਰੀਆਂ ਜੜੀਆਂ ਬੂਟੀਆਂ ਪਾਈਆਂ ਜਾਂਦੀਆਂ ਸੀਗੀਆਂ। ਉਹਨੂੰ ਕੋਲਿਆਂ ਦੀ ਅੱਗ ਦੇ ਉੱਪਰ ਤੁਸੀਂ ਥੋੜੀ ਜਿਹੀ ਪਾ ਕੇ ਆਪਣੇ ਸਾਰੇ ਘਰ ਦੇ ਵਿੱਚ ਉਸ ਚੀਜ਼ ਦਾ ਮਤਲਬ ਕਿ ਧੂੰਆਂ ਕਰਨਾ ਹੈ ਨਾ, ਸਾਰੇ ਘਰ ਦੇ ਵਿੱਚ ਉਹ ਧੂਫ ਦੇਣੀ ਹੈਗੀ। ਅਗਰ ਤੁਹਾਡੇ ਘਰ ਵਿੱਚ ਉਹ ਧੂਫ ਨਹੀਂ ਹੈਗੀ ਤਾਂ ਤੁਸੀਂ ਥੋੜੀ ਜਿਹੀ ਧੂਫ ਹੈ ਨਾ ਮਤਲਬ ਕਿ ਦੁਕਾਨ ਤੋਂ ਮੰਗਾ ਲਿਓ, ਕੋਈ ਵੀ ਧੂਫ ਤੁਸੀਂ ਅਗਰਬੱਤੀ ਕੁਝ ਵੀ ਮੰਗਾ ਲਿਓ, ਉਹਨੂੰ ਆਪਣੇ ਘਰ ਦੇ ਵਿੱਚ ਦਿਓ ਤੇ ਦੋ ਕਪੂਰ ਆਪਣੇ ਸਾਰੇ ਘਰ ਦੇ ਵਿੱਚ ਹੈ ਨਾ ਜ਼ਰੂਰ ਜਲਾਇਓ, ਕਿਉਂਕਿ ਇਹਦੇ ਵਿੱਚ ਘਰ ਨਾਲ ਨਾ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਉਹ ਖਤਮ ਹੋ ਗਈ, ਪੋਜ਼ਿਟਿਵਿਟੀ ਆਊਗੀ ਤੁਹਾਡੇ। ਸਵੇਰ ਦਾ ਦਿਨ ਤਾਂ ਲੰਘ ਚੁੱਕਿਆ ਹੈਗਾ ਹਨਾ। ਹੁਣ ਤੁਸੀਂ ਕੀ ਕਰਨਾ, ਦੇਖੋ ਇਹ ਕਪੂਰ ਦੀਆਂ ਦੋ ਟਿੱਕੀਆਂ ਤੁਸੀਂ ਤੇ ਥੋੜੀ ਜਿਹੀ ਧੂਫ ਲੈ ਕੇ ਸਾਰੇ ਘਰ ਦੇ ਵਿੱਚ ਹੈ ਨਾ ਇਸ ਨੂੰ ਜ਼ਰੂਰ ਫੇਰਿਓ, ਕਿਉਂਕਿ ਇਹਦੇ ਨਾਲ ਨਾਲ ਤਾਂ ਕੀਟਾਣੂ ਜਿਹੜੇ ਡੇਂਗੂ ਵਗੈਰਾ ਮੱਛਰ ਹੁੰਦੇ ਨੇ ਹੋਰ ਹਨਾ ਹੁੰਦੇ ਨੇ, ਤੇ ਬਾਕੀ ਜਿਹੜੀ ਨੈਗੇਟਿਵਿਟੀ ਹੈ ਤੁਹਾਡੇ ਘਰ ਦੀ ਉਹ ਖਤਮ ਹੋ ਕੇ ਪੋਜ਼ਿਟਿਵਿਟੀ ਆਊਗੀ। ਇੱਕ ਜਪਜੀ ਸਾਹਿਬ ਜੀ ਦਾ ਪਾਠ ਤੁਸੀਂ ਅਗਰ ਸਵੇਰੇ ਕਰ ਲਿਆ ਤਾਂ ਬਹੁਤ ਵਧੀਆ, ਨਹੀਂ ਤੁਸੀਂ ਦਿਨ ਵਿੱਚ ਜਦੋਂ ਵੀ ਟਾਈਮ ਲੱਗੂ ਇੱਕ ਜਪਜੀ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਤੇ ਸਾਰਾ ਦਿਨ ਵਾਹਿਗੁਰੂ ਜੀ ਗੁਰਮੰਤਰ ਦਾ ਤੁਸੀਂ ਜਾਪ ਕਰਨਾ। ਜਦੋਂ ਵੀ ਤੁਸੀਂ ਕੋਈ ਮਠਿਆਈ, ਰੋਟੀ, ਪਾਣੀ ਕੁਝ ਵੀ ਬਣਾਓਗੇ ਤਾਂ ਉਸ ਟਾਈਮ ਕਰਨਾ ਤੇ ਇਹ ਜ਼ਰੂਰ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਅੱਜ ਸਾਡੀ ਕੋਈ ਨਾ ਕੋਈ ਘਰ ਦੇ ਵਿੱਚ ਜਿਹੜੀ ਨੈਗੇਟਿਵਿਟੀ ਹੈ, ਜਿੱਦਾਂ ਕਿ ਕੋਈ ਸ਼ਰਾਬ ਦਾ ਨਸ਼ਾ ਕਰਦਾ ਜਾਂ ਕੋਈ ਹੋਰ ਨਸ਼ਾ ਕਰਦਾ ਜਾਂ ਸਾਡੇ ਘਰ ਦੇ ਵਿੱਚ ਗਰੀਬੀ ਹੈ, ਉਸ ਨੂੰ ਜ਼ਰੂਰ ਦੂਰ ਕਰਨਗੇ। ਅਗਰ ਤੁਸੀਂ ਵਿਸ਼ਵਾਸ ਰੱਖੋਗੇ, ਅੰਦਰੋਂ ਪੋਜ਼ਿਟਿਵ ਹੋਵੋਗੇ ਤਾਂ ਉਸ ਚੀਜ਼ ਨੂੰ ਬਾਰ-ਬਾਰ ਕਹਿੰਦੇ ਇੱਕੋ ਚੀਜ਼ ਆਪਾਂ ਕਰੀ ਜਾਈਏ, ਜਿਵੇਂ ਹੁਣ ਕਿਸੇ ਭੈਣ ਦਾ ਪਤੀ ਸ਼ਰਾਬ ਪੀਂਦਾ ਹੈ ਨਾ, ਉਹ ਬਾਰ-ਬਾਰ ਇਹ ਕਹੀ ਜਾਏ, ਵਾਹਿਗੁਰੂ ਜੀ ਅੱਜ ਮੇਰਾ ਪਤੀ ਸ਼ਰਾਬ ਛੱਡ ਦੂਗਾ, ਵਾਹਿਗੁਰੂ ਜੀ ਅੱਜ ਮੇਰੇ ਪਤੀ ਜੀ ਨੂੰ ਇਸ ਨਸ਼ੇ ਤੋਂ ਮੁਕਤੀ ਮਿਲ ਜੂਗੀ, ਵਾਹਿਗੁਰੂ ਜੀ ਅੱਜ ਸਾਡੇ ਘਰ ਦੇ ਵਿੱਚ ਇਹ ਨਸ਼ਾ ਖਤਮ ਹੋ ਜੂਗਾ। ਤਾਂ ਵਾਹਿਗੁਰੂ ਜੀ ਤੁਹਾਡੀ ਕਹਿੰਦੇ ਨੇ, ਕਹਿੰਦੇ ਦਿਨ ਦੇ ਵਿੱਚ ਇੱਕ ਵਾਰ ਤੁਹਾਡੀ ਜ਼ਬਾਨ ਤੇ ਵਾਹਿਗੁਰੂ ਜੀ ਜ਼ਰੂਰ ਪੂਰੀ ਕਰਦੇ ਨੇ ਹਨਾ। ਤਾਂ ਤੁਸੀਂ ਬਾਰ-ਬਾਰ ਅਰਦਾਸਾਂ ਕਰੋ, ਹਰ ਟਾਈਮ ਅਰਦਾਸਾਂ ਕਰੋ, ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ ਹਨਾ। ਕਿਉਂਕਿ ਮੈਂ ਪਹਿਲਾਂ ਵੀਡੀਓ ਪਾਈ ਸੀ ਜਿਹੜੀ ਸਭ ਤੋਂ ਪਹਿਲੇ, ਮੇਰੇ ਪਾਪਾ ਜੀ ਵੀ ਇਸ ਤਰੀਕੇ ਨਾਲ ਹੀ ਸ਼ਰਾਬ ਪੀਂਦੇ ਹੁੰਦੇ ਸੀ ਹਨਾ, ਤੇ ਵਾਹਿਗੁਰੂ ਜੀ ਨੇ ਸਾਡੀ ਇੰਨੀ ਜਲਦੀ ਸੁਣੀ। ਪਹਿਲੀ ਵਾਰ ਦੀਵਾਨ ਲੈਣ ਗਏ, ਮੇਰੇ ਪਾਪਾ ਜੀ ਨੇ ਅੰਮ੍ਰਿਤ ਛਕ ਲਿਆ ਸੀਗਾ ਹਨਾ। ਉਹ ਤੁਸੀਂ ਉਹ ਵੀਡੀਓ ਦਾ ਮੈਂ ਲਿੰਕ ਪਾ ਦੂੰ, ਤੁਸੀਂ ਜ਼ਰੂਰ ਸੁਣਿਓ ਹਨਾ। ਅਗਲੀ ਗੱਲ, ਤੁਸੀਂ ਨੇ ਹਨਾ ਸ਼ਾਮ ਨੂੰ ਆਪਦੇ ਮੇਨ ਗੇਟ ਦੇ ਮੂਹਰੇ ਹਨਾ ਦੋ ਸਰੋਂ ਦੇ ਦੀਵੇ ਜ਼ਰੂਰ ਲਗਾਉਣੇ ਆ। ਉਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਦੇਖਿਓ ਕਿੰਨੀ ਬਰਕਤ ਹੋਊਗੀ। ਮੈਂ ਪਹਿਲਾਂ ਵੀ ਦੱਸਿਆ ਕਿ ਇਹ ਮੈਨੂੰ ਵੀ ਕਿਸੇ ਮਹਾਂਪੁਰਸ਼ਾਂ ਨੇ ਦੱਸਿਆ ਸੀ ਕਿ ਪੁੱਤ ਜਦੋਂ ਆਪਾਂ ਦਿਵਾਲੀ ਵਾਲੇ ਦਿਨ ਸਵੇਰੇ, ਸ਼ਾਮ ਨੂੰ ਤੇ ਦਿਵਾਲੀ ਤੋਂ ਇੱਕ ਦਿਨ ਪਹਿਲਾਂ ਤੇ ਇੱਕ ਦਿਨ ਬਾਅਦ ਦੇ ਵਿੱਚ, ਜਿਵੇਂ ਹੁਣ ਅੱਜ ਰਾਤ ਦੀ ਦਿਵਾਲੀ ਹੈ, ਜਦੋਂ ਤੁਸੀਂ ਸਵੇਰੇ ਉੱਠੋਗੇ ਨਾ, ਸਵੇਰੇ ਉੱਠਣ ਸਾਰ ਆਪਣੇ ਗੇਟ ਦੇ ਦੋਹੇ ਪਾਸੇ ਦੋ ਦੀਵੇ ਜ਼ਰੂਰ ਲਗਾਇਓ, ਕਿਉਂਕਿ ਇਹਦੇ ਨਾਲ ਇਹ ਹੁੰਦਾ ਵੀ ਵਾਹਿਗੁਰੂ ਜੀ ਤੁਹਾਡਾ ਬਹੁਤ-ਬਹੁਤ ਸ਼ੁਕਰ ਹੈਗਾ, ਸਾਡੇ ਘਰ ਦੇ ਵਿੱਚ ਇਹ ਰੌਸ਼ਨੀ ਇਸੇ ਤਰੀਕੇ ਨਾਲ ਬਣੀ ਰਹੇ ਹੈ ਨਾ। ਇਹ ਇੱਕ ਬੁਰੀਆਂ ਸ਼ਕਤੀਆਂ ਨੂੰ ਰੋਕਣ ਦਾ ਸਾਧਨ ਹੁੰਦਾ, ਜੋ ਕਿ ਮਹਾਂਪੁਰਸ਼ਾਂ ਨਾ, ਬ੍ਰਹਮ ਗਿਆਨੀ ਬਾਬਾ ਜੀ, ਰਿਸ਼ੀ ਮੁਨੀ ਆਮ ਤੌਰ ਤੇ ਦੱਸਦੇ ਰਹਿੰਦੇ ਨੇ, ਅਗਰ ਤੁਸੀਂ ਉਹਨਾਂ ਦਾ ਸੰਗ ਕਰੋ। ਕਿਉਂਕਿ ਆਪਾਂ ਅੱਜ ਕੱਲ੍ਹ ਨਾ ਕਥਾ ਸੁਣਨੀ, ਮਹਾਂਪੁਰਸ਼ਾਂ ਦੀਆਂ ਜਾਂ ਬਜ਼ੁਰਗਾਂ ਦੀਆਂ ਗੱਲਾਂ ਸੁਣਨੀਆਂ ਹੀ ਛੱਡਤੀਆਂ ਹਨਾ, ਇਸੇ ਕਰਕੇ ਆਪਾਂ ਬਹੁਤ ਜ਼ਿਆਦਾ ਦੁਖੀ ਆਂਗੇ। ਇਹ ਚੀਜ਼ ਤੁਸੀਂ ਜ਼ਰੂਰ ਕਰਿਓ। ਦੇਖੋ ਪੂਜਾ ਦੀ ਵਿਧੀ ਮੈਂ ਸ਼ਾਮ ਨੂੰ ਕੱਲ ਵੀਡੀਓ ਅਪਲੋਡ ਕਰਤੀ, ਉਹਦਾ ਲਿੰਕ ਵੀ ਮੈਂ ਤੁਹਾਨੂੰ ਪਾ ਦੂੰਗੀ, ਉਹਨੂੰ ਜ਼ਰੂਰ ਦੇਖਿਓ ਕਿ ਕਿਸ ਤਰੀਕੇ ਨਾਲ ਗੁਰਸਿੱਖਾਂ ਨੇ ਪੂਜਾ ਕਰਨੀ ਹੈ, ਕਿਸ ਤਰੀਕੇ ਨਾਲ ਹਿੰਦੂ ਵੀਰਾਂ ਨੇ ਪੂਜਾ ਕਰਨੀ ਹੈ, ਜਿਹਦੇ ਨਾਲ ਕਿ ਤੁਹਾਡੀ ਹਰ ਮਨੋਕਾਮਨਾ ਸੰਪੂਰਨ ਹੋ ਜੇ।
ਤੇ ਬਾਕੀ ਗੱਲ, ਅਗਰ ਤੁਹਾਨੂੰ ਹਨਾ ਇਹ ਲੱਗਦਾ, ਆਪਾਂ ਕਈ ਹੁੰਦਾ ਵੀ ਇਹ ਜਾਦੂ ਟੂਣੇ ਤੰਤਰ ਮੰਤਰ ਕਰਦੇ ਕਿਉਂ ਨੇ? ਕਿਉਂਕਿ ਦੇਖੋ, ਇਹ ਕਹਿੰਦੇ ਹੁੰਦੇ ਨੇ, ਕਹਿੰਦੇ ਆਪਾਂ ਆਪਦੇ ਦੁੱਖ ਤੋਂ ਘੱਟ ਦੁਖੀ ਹਾਂ, ਆਪਾਂ ਦੂਜੇ ਦੇ ਸੁੱਖ ਤੋਂ ਹਨਾ ਜ਼ਿਆਦਾ ਦੁਖੀ ਹਾਂ। ਕਈ ਨੂੰ ਹੁੰਦਾ ਵੀ ਪਤਾ ਨਹੀਂ ਮੈਨੂੰ ਐਂ ਪੁੱਤ ਮਿਲ ਜੂ, ਮੈਂ ਜਾਦੂ ਟੂਣਾ ਤੰਤਰ ਮੰਤਰ ਕਰਾ ਦਾਂ ਹਨਾ। ਤੁਹਾਡੇ ਤੋਂ 10-10, 20-20 ਹਜ਼ਾਰ ਰੁਪਏ ਉਹ ਲੈ ਲੈਂਦੇ ਨੇ, ਹੁੰਦਾ ਉਹਦੇ ਨਾਲ ਕੁਝ ਵੀ ਨਹੀਂ ਹੈਗਾ ਹਨਾ। ਜਦੋਂ ਆਪਾਂ ਦੁਖੀ ਹੁੰਨੇ ਆ ਨਾ, ਤੁਹਾਨੂੰ ਕੋਈ ਕਹੇਗਾ ਵੀ ਤੁਹਾਡਾ ਪਤੀ ਸ਼ਰਾਬ ਛੱਡ ਦੂਗਾ, ਤੂੰ 5000 ਰੁਪਏ ਦੇ, ਇਹਦੇ ਤੇ ਬੁਰੀ ਸ਼ਕਤੀ ਹੈ, ਮੈਂ ਇਹਨੂੰ ਐਂ ਕਰ ਦੇਣਾ, ਮੈਂ ਇਹਨੂੰ ਐਂ ਕਰ ਦੇਣਾ, ਤੁਸੀਂ ਦੇ ਦੋਗੇ ਹਨਾ। ਉਹਦੇ ਨਾਲੋਂ ਬਿਹਤਰ ਹੈ ਕਿ ਤੁਸੀਂ ਗੁਰੂ ਸਾਹਿਬ ਜੀ ਦੇ ਚਰਨੀਂ ਲੱਗ ਕੇ ਤੁਸੀਂ ਵਾਹਿਗੁਰੂ ਜੀ ਨੂੰ ਅਰਦਾਸ ਕਰੋ ਕਿ ਵਾਹਿਗੁਰੂ ਜੀ, ਸਾਡੇ ਬਾਬੇ, ਡਾਕਟਰ, ਅਫਸਰ ਸਭ ਕੁਝ ਤੁਸੀਂ ਹੋ, ਕਿਰਪਾ ਕਰ ਦਿਓ, ਇਸ ਨਿਮਾਣੀ ਬੱਚੀ ਦੀ ਝੋਲੀ ਦੇ ਵਿੱਚ ਇਹ ਖੁਸ਼ੀ ਨੂੰ ਪਾ ਦਿਓ ਵਾਹਿਗੁਰੂ ਜੀ। ਤਾਂ ਵਾਹਿਗੁਰੂ ਜੀ ਦੇਖਿਓ ਤੁਹਾਡੀ ਜ਼ਰੂਰ ਸੁਣਨਗੇ। ਦੇਖੋ, ਮੈਂ ਬਾਰ-ਬਾਰ ਤੁਹਾਨੂੰ ਕਹਿਣੀ ਆ ਵੀ ਇਹ ਤੰਤਰ ਮੰਤਰਾਂ ਤੋਂ, ਜਾਦੂ ਟੂਣਿਆਂ ਤੋਂ ਹਟ ਕੇ ਤੁਸੀਂ ਅਗਰ ਕਹਿੰਦੇ ਜਦੋਂ ਆਪਾਂ ਅਰਦਾਸ ਕਰਦੇ, ਆਪਾਂ ਕਹਿੰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਆਪਾਂ ਸਰਬੱਤ ਦਾ ਭਲਾ ਮੰਗਾਂਗੇ ਤਾਂ ਵਾਹਿਗੁਰੂ ਜੀ ਤੁਹਾਡੀ ਤੇ ਬਹੁਤ ਖੁਸ਼ ਹੋਣਗੇ, ਕਿਉਂਕਿ ਜਦੋਂ ਕੋਈ ਬੱਚਾ ਆਪਣਾ ਹਨਾ ਇਦਾਂ ਦਾ ਹੁੰਦਾ ਜਿਹੜਾ ਕਿ ਬਹੁਤ ਸਿਆਣਾ ਹੁੰਦਾ, ਉਹਦੇ ਮਾਂ-ਬਾਪ ਆਟੋਮੈਟਿਕਲੀ ਖੁਸ਼ ਹੋ ਜਾਂਦੇ ਨੇ। ਕਦੇ ਵੀ ਕਿਸੇ ਦਾ ਬੁਰਾ ਨਾ ਤੱਕੋ, ਕਦੇ ਵੀ ਕਿਸੇ ਦੀ ਚੜ੍ਹਾਈ ਤੇ ਦੁਖੀ ਨਾ ਹੋਵੋ। ਇਹ ਨਾ ਸੋਚੋ ਵੀ ਹਾਂ, ਹਾਏ ਗੁਆਂਢੀ ਦੇ ਤਾਂ ਭੂਤਾਂ ਕੰਮ ਕਰਦੀਆਂ ਨੇ, ਉਹ ਤਾਂ ਗੱਡੀ ਲੈ ਲਈ, ਉਹਨੇ ਐਂ ਕਰ ਲਈ, ਸਾਡੇ ਤਾਂ ਕੁਝ ਵੀ ਨਹੀਂ, ਸਾਡੀ ਰੱਬ ਨਹੀਂ ਸੁਣਦਾ। ਰੱਬ ਤੁਹਾਡੀ ਸੁਣੇਗਾ, ਪਰ ਤੁਹਾਨੂੰ ਰੱਬ ਤੇ ਵਿਸ਼ਵਾਸ ਹੋਣਾ ਚਾਹੀਦਾ ਹੈਗਾ। ਤੁਹਾਨੂੰ ਹਮੇਸ਼ਾ ਇਹ ਸੋਚੋ ਕਿ ਵਾਹਿਗੁਰੂ ਜੀ ਮੇਰੇ ਅੰਗ ਸੰਗ ਸਹਾਈ ਨੇ ਤੇ ਵਾਹਿਗੁਰੂ ਮੂਲ ਮੰਤਰ, ਵਾਹਿਗੁਰੂ ਮੰਤਰ, ਸ਼ਬਦਾਂ ਦਾ ਪਾਠ, ਜਪਜੀ ਸਾਹਿਬ, ਸ਼ਾਮ ਨੂੰ ਰਹਿਰਾਸ ਸਾਹਿਬ ਤੁਸੀਂ ਜ਼ਰੂਰ ਕਰਨੀ ਤੇ ਇੱਕ ਅੱਜ ਸ਼ਾਮ ਨੂੰ ਰੱਖਿਆ ਦੇ ਸ਼ਬਦਾਂ ਦਾ ਪਾਠ ਤੁਸੀਂ ਸਾਰੇ ਜਣੇ ਜ਼ਰੂਰ ਕਰਕੇ ਸੌਣਾ, ਕਿਉਂਕਿ ਇਹਦੇ ਨਾਲ ਸ਼ਹੀਦ ਸਿੰਘਾਂ ਦਾ ਘਰ ਦੇ ਵਿੱਚ ਪਹਿਰਾ ਲੱਗਦਾ ਹੈ, ਜਿਹੜੀਆਂ ਸ਼ਹੀਦੀ ਫੌਜਾਂ ਹੁੰਦੀਆਂ ਨੇ ਗੁਰੂ ਸਾਹਿਬ ਜੀ ਦੀਆਂ, ਉਹਨਾਂ ਦਾ ਪਹਿਰਾ ਹੁੰਦਾ ਹੈ। ਤੁਹਾਨੂੰ ਹਨਾ ਰੱਖਿਆ ਦੇ ਸ਼ਬਦਾਂ ਦਾ ਹੀ ਪਾਠ ਤੇ ਸੋਹਿਲਾ ਸਾਹਿਬ ਤੇ ਅਲੱਗ ਤੋਂ ਵੀਡੀਓ ਪਾਵਾਂਗੀ, ਪਰ ਅੱਜ ਚਲੋ ਖੁਸ਼ੀਆਂ ਦਾ ਦਿਨ ਹੈ, ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਵਾਹਿਗੁਰੂ ਜੀ ਲੈ ਕੇ ਆਉਣ, ਹਰ ਇੱਕ ਦੀ ਹਰ ਇੱਕ ਤਮੰਨਾ ਪੂਰੀ ਕਰਨ। ਜਿਹੜੀਆਂ ਮੇਰੀਆਂ ਭੈਣਾਂ ਨੂੰ ਅੰਦਰੋਂ ਤਮੰਨਾ ਹੈ ਕਿ ਅੱਜ ਦੀ ਦੀਵਾਲੀ ਸਾਡੇ ਲਈ ਖੁਸ਼ੀਆਂ ਲੈ ਕੇ ਆਵੇ ਤੇ ਅਗਲੀ ਦੀਵਾਲੀ ਨੂੰ ਸਾਡੇ ਘਰ ਗੁਰਸਿੱਖੀ ਆ ਜੇ, ਅਗਲੀ ਦੀਵਾਲੀ ਨੂੰ ਸਾਡਾ ਘਰ ਬਣ ਜੇ, ਅਗਲੀ ਦੀਵਾਲੀ ਨੂੰ ਤਾਂ ਵਾਹਿਗੁਰੂ ਜੀ ਤੁਹਾਡੀ ਹਰ ਮਨੋਕਾਮਨਾ ਸੰਪੂਰਨ ਕਰਨਗੇ। ਸ਼ਾਮ ਨੂੰ ਪਾਠ ਕਰੋਗੇ ਤਾਂ ਵਾਹਿਗੁਰੂ ਜੀ ਅੱਗੇ ਅਰਦਾਸ ਜ਼ਰੂਰ ਕਰਿਓ ਤੇ ਜਿਹੜੇ ਮੈਂ ਤੁਹਾਨੂੰ ਵਿਧੀ ਦੱਸੀ ਹੈ ਜ਼ਰੂਰ ਕਰਿਓ। ਅਗਰ ਫਿਰ ਵੀ ਤੁਹਾਨੂੰ ਕਿਸੇ ਗੱਲ ਦਾ ਡਾਊਟ ਹੈਗਾ, ਕੋਈ ਗੱਲ ਹੈ ਨਾ ਹੁੰਦੀ ਹੈ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦੇਵਾਂਗੀ। ਫੇਰ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ।